ਇੱਕ ਧੰਦੇ ਵਾਲੀ ਨਾਲ ਵਿਆਹ ਕਰਕੇ ਦਵਿੰਦਰ ਉਸ ਨੂੰ ਆਪਣੇ ਘਰ ਲੈ ਆਉਂਦਾ ਹੈ, ਕਿਉਂਕਿ ਉਹ ਉਸ ਦੀ ਖੂਬਸੂਰਤੀ ਦੇਖ ਕੇ ਮੋਹਿਤ ਹੋ ਗਿਆ ਸੀ। ਉਸ ਔਰਤ ਦੇ ਦੋ ਬੱਚੇ ਸੀ। ਜਦੋਂ ਦਵਿੰਦਰ ਦੇ ਪਿਤਾ ਨੂੰ ਉਸ ਔਰਤ ਦੇ ਕੰਮਾਂ ਬਾਰੇ ਪਤਾ ਲੱਗਾ ਤਾਂ ਉਹ ਦਵਿੰਦਰ ਨੂੰ ਬਹੁਤ ਗੱਲਾਂ ਕਰਦੇ ਹਨ, ਜਿਸ ਕਰਕੇ ਦਵਿੰਦਰ ਦੀ ਆਪਣੀ ਪਤਨੀ ਨਾਲ ਬਹਿਸ ਹੋ ਜਾਂਦੀ ਹੈ ਤੇ ਉਸ ਦੀ ਪਤਨੀ ਘਰ ਛੱਡ ਕੇ ਜਾਣ ਦਾ ਫੈਸਲਾ ਕਰਦੀ ਹੈ। ਪਰ ਉਸ ਔਰਤ ਦੀ ਧੀ ਨੇ ਕਿਹਾ, ਮੰਮੀ ਇਹ ਘਰ ਛੱਡ ਕੇ ਨਹੀਂ ਜਾਣਾ, ਕਿਉਂਕਿ ਅੰਕਲ ਬੁੱਲ੍ਹਾਂ ਤੇ ਜੀਭ ਫੇਰ ਕੇ ਮੇਰੇ ਨਾਲ। ਕਹਾਣੀ ਦੇ ਪਿਛਲੇ ਭਾਗ ਵਿੱਚ ਜਦੋਂ ਮਜ਼ਦੂਰਾਂ ਨੇ ਸਮਾਨ ਲੱਦਣਾ ਸ਼ੁਰੂ ਕਰ ਦਿੱਤਾ ਤਾਂ ਮਨਪ੍ਰੀਤ ਤੇ ਦਵਿੰਦਰ ਇੱਧਰ-ਉੱਧਰ ਪਿਆ ਸਮਾਨ ਦੇਖਣ ਲੱਗੇ ਕਿ ਕੋਈ ਕੰਮ ਵਾਲੀ ਚੀਜ਼ ਰਹਿ ਨਾ ਜਾਵੇ। ਸਵਾਗਤ ਦੋਸਤੋ ਕਹਾਣੀ ਦੇ ਅਗਲੇ ਭਾਗ ਵਿੱਚ। ਮਨਪ੍ਰੀਤ ਦੇ ਘਰ ਦਾ ਸਾਰਾ ਸਮਾਨ ਮਜ਼ਦੂਰਾਂ ਨੇ ਗੱਡੀ ਵਿੱਚ ਲੱਦ ਦਿੱਤਾ ਸੀ। ਦਵਿੰਦਰ ਨੇ ਗੱਡੀ ਵਾਲੇ ਨੂੰ ਆਪਣੇ ਘਰ ਜਾਣ ਲਈ ਕਿਹਾ ਤੇ ਉਹਨਾਂ ਮਜ਼ਦੂਰਾਂ ਨੂੰ ਸਮਾਨ ਦੇ ਨਾਲ ਹੀ ਭੇਜ ਦਿੱਤਾ। ਦਵਿੰਦਰ ਮਨਪ੍ਰੀਤ ਦੇ ਦੋਵੇਂ ਬੱਚੇ ਗੱਡੀ ਵਿੱਚ ਬੈਠ ਗਏ ਤੇ ਆਪਣੇ ਨਵੇਂ ਘਰ ਨੂੰ ਤੁਰ ਪਏ ਸੀ। ਉਹਨਾਂ ਦਾ ਘਰ ਉਸੇ ਸ਼ਹਿਰ ਵਿੱਚ ਹੀ ਸੀ, ਜਿਸ ਕਰਕੇ ਨਵੇਂ ਘਰ ਤੇ ਨਵੀਂ ਥਾਂ ਕਰਕੇ ਮਨਪ੍ਰੀਤ ਦੇ ਬੱਚੇ ਖੁਸ਼ ਸੀ। ਦਵਿੰਦਰ ਪਹਿਲਾਂ ਆਪਣੇ ਘਰ ਵਿੱਚ ਇਕੱਲਾ ਰਹਿੰਦਾ ਸੀ, ਇਸ ਲਈ ਉਸ ਨੂੰ ਸਹਾਰਾ ਚਾਹੀਦਾ ਸੀ। ਸਾਰੇ ਕੰਮ ਹੋ ਗਏ ਤੇ ਦਵਿੰਦਰ ਨੂੰ ਸਹਾਰਾ ਮਿਲ ਗਿਆ ਸੀ ਤੇ ਵਾਪਸ ਆਪਣੇ ਘਰ ਵਿੱਚ ਆ ਗਿਆ ਸੀ। ਉਧਰ ਮਨਪ੍ਰੀਤ ਨੂੰ ਵੀ ਸਹਾਰਾ ਮਿਲ ਗਿਆ ਸੀ ਤੇ ਬੱਚਿਆਂ ਨੂੰ ਪਿਓ ਦਾ ਪਿਆਰ ਤੇ ਨਵਾਂ ਸੰਸਾਰ ਮਿਲ ਗਿਆ ਸੀ। ਉਸ ਨਵੇਂ ਘਰ ਵਿੱਚ ਪਹੁੰਚ ਕੇ ਸਾਰਾ ਸਮਾਨ ਉਤਾਰ ਕੇ ਉਸ ਦੀ ਘਰ ਵਿੱਚ ਸੈਟਿੰਗ ਕਰਨ ਲੱਗਦੇ ਹਨ। ਉਹਨਾਂ ਦਾ ਪੂਰਾ ਦਿਨ ਕਿਹੜੇ ਸਮਾਨ ਨੂੰ ਕਿੱਥੇ ਰੱਖਣਾ ਇਹ ਚੱਲਦਾ ਰਿਹਾ ਸੀ। ਜਦੋਂ ਉਹ ਸ਼ਾਮ ਨੂੰ ਵਿਹਲੇ ਹੋ ਗਏ ਤਾਂ ਦਵਿੰਦਰ ਨੇ ਬੱਚਿਆਂ ਨੂੰ ਉਹਨਾਂ ਦੇ ਕਮਰੇ ਬਾਰੇ ਦੱਸ ਦਿੱਤਾ ਸੀ। ਬੱਚੇ ਖੁਸ਼ ਸੀ ਕਿ ਨਵੇਂ ਘਰ ਆ ਗਏ ਹਾਂ। ਉਸ ਘਰ ਦੇ ਆਂਢ-ਗੁਆਂਢ ਵਿੱਚ ਕਿਸੇ ਨੂੰ ਮਨਪ੍ਰੀਤ ਦੇ ਬੀਤੇ ਹੋਏ ਦਿਨਾਂ ਦੀ ਜਾਣਕਾਰੀ ਨਹੀਂ ਸੀ ਕਿ ਮਨਪ੍ਰੀਤ ਦੇਹ ਵਪਾਰ ਦਾ ਧੰਦਾ ਕਰਦੀ ਸੀ। ਮਨਪ੍ਰੀਤ ਨੇ ਸ਼ਾਮ ਨੂੰ ਖਾਣਾ ਤਿਆਰ ਕਰ ਲਿਆ ਸੀ। ਫਿਰ ਉਹਨਾਂ ਸਾਰਿਆਂ ਨੇ ਮਿਲ ਕੇ ਖਾਣਾ ਖਾਧਾ ਤੇ ਆਪੋ ਆਪਣੇ ਕਮਰਿਆਂ ਵਿੱਚ ਚਲੇ ਗਏ ਸੀ। ਮਨਪ੍ਰੀਤ ਤੇ ਦਵਿੰਦਰ ਆਪਣੇ ਕਮਰੇ ਵਿੱਚ ਸੀ ਤੇ ਦਵਿੰਦਰ ਮਨਪ੍ਰੀਤ ਦੀ ਝੋਲੀ ਵਿੱਚ ਸਿਰ ਰੱਖ ਕੇ ਪਿਆ ਹੋਇਆ ਸੀ। ਫਿਰ ਦਵਿੰਦਰ ਨੇ ਮਨਪ੍ਰੀਤ ਨੂੰ ਕਿਹਾ, ਇਸ ਘਰ ਵਿੱਚ ਤੈਨੂੰ ਤੇ ਬੱਚਿਆਂ ਨੂੰ ਦੇਖ ਕੇ ਅੱਜ ਮੈਂ ਬਹੁਤ ਖੁਸ਼ ਹਾਂ, ਕਿਉਂਕਿ ਕਿਸੇ ਵੇਲੇ ਇਹ ਕੋਠੀ ਮੈਨੂੰ ਇਕੱਲੇ ਨੂੰ ਖਾਣ ਨੂੰ ਆਉਂਦੀ ਸੀ, ਪਰ ਅੱਜ ਇਸ ਘਰ ਵਿੱਚ ਰੌਣਕਾਂ ਆ ਗਈਆਂ ਹਨ।
ਮਨਪ੍ਰੀਤ ਨੇ ਪੁੱਛਿਆ, ਤੁਹਾਡੀ ਤੁਹਾਡੇ ਪਿਤਾ ਨਾਲ ਕਿਉਂ ਨਹੀਂ ਬਣਦੀ ਹੈ ਤੇ ਉਹ ਕਿੱਥੇ ਰਹਿੰਦੇ ਹਨ? ਦਵਿੰਦਰ ਨੇ ਕਿਹਾ, ਮਾਂ ਦੀ ਮੌਤ ਤੋਂ ਬਾਅਦ ਪਿਤਾ ਜੀ ਕਿਸੇ ਔਰਤ ਨੂੰ ਘਰ ਲੈ ਆਏ ਸੀ। ਉਹ ਘਰ ਦੀ ਮਾਲਕਣ ਬਣ ਗਈ ਤੇ ਮੇਰੇ ਕੋਲੋਂ ਵੀ ਹਿਸਾਬ ਕਿਤਾਬ ਮੰਗਦੀ ਸੀ। ਮੇਰੇ ਪਿਤਾ ਜੀ ਵੀ ਉਸ ਦੇ ਇਸ਼ਾਰੇ ਤੇ ਹੀ ਚੱਲਦੇ ਸੀ। ਇਸ ਗੱਲ ਕਰਕੇ ਮੇਰੀ ਪਿਤਾ ਜੀ ਨਾਲ ਲੜਾਈ ਰਹਿੰਦੀ ਸੀ ਕਿ ਇਹ ਔਰਤ ਆਪਣਾ ਸਾਰਾ ਕਾਰੋਬਾਰ ਖਤਮ ਕਰ ਦੇਵੇਗੀ, ਪਰ ਪਿਤਾ ਜੀ ਨੇ ਇਸ ਪਾਸੇ ਧਿਆਨ ਨਹੀਂ ਦਿੱਤਾ ਤੇ ਮੈਂ ਘਰ ਛੱਡ ਕੇ ਆ ਗਿਆ ਸੀ। ਫਿਰ ਇੱਕ ਦਿਨ ਮੈਂ ਤੈਨੂੰ ਵੇਖਿਆ, ਮੈਨੂੰ ਤੇਰੇ ਨਾਲ ਜਿਵੇਂ ਪਿਆਰ ਹੋ ਗਿਆ ਹੋਵੇ। ਮੈਨੂੰ ਕਿੰਨੇ ਦਿਨ ਤੇਰੀ ਤੜਫ ਲੱਗੀ ਰਹੀ, ਮੈਨੂੰ ਹਰ ਪਾਸੇ ਤੂੰ ਹੀ ਦਿਸਦੀ ਰਹੀ। ਫਿਰ ਮੈਂ ਤੇਰਾ ਪਤਾ ਕਰਵਾਇਆ ਤਾਂ ਪਤਾ ਲੱਗਿਆ ਕਿ ਤੇਰੇ ਪਤੀ ਦੀ ਕਿਸੇ ਹਾਦਸੇ ਵਿੱਚ ਮੌਤ ਹੋ ਗਈ ਸੀ ਤੇ ਤੂੰ ਮਜਬੂਰੀ ਵਸ ਆਪਣੇ ਆਪ ਨੂੰ ਵੇਚਦੀ ਹੈਂ। ਤਾਂ ਮੈਂ ਇਹ ਇਰਾਦਾ ਕਰ ਲਿਆ ਸੀ ਕਿ ਮੈਂ ਤੈਨੂੰ ਪਾ ਕੇ ਇਸ ਮਾੜੇ ਵਤੀਰੇ ਤੋਂ ਦੂਰ ਲੈ ਆਵਾਂਗਾ। ਇਸ ਲਈ ਮੈਂ ਤੈਨੂੰ ਮਿਲਣ ਲਈ ਤੇਰੇ ਘਰ ਆਇਆ ਤੇ ਤੈਨੂੰ ਵੀ ਮੇਰੇ ਨਾਲ ਪਿਆਰ ਹੋ ਗਿਆ। ਮੇਰਾ ਸੁਪਨਾ ਸੀ ਕਿ ਇਹ ਘਰ ਵਸਾਉਣ ਦਾ, ਜੋ ਤੂੰ ਪੂਰਾ ਕਰ ਦਿੱਤਾ ਹੈ। ਇਹ ਸੁਣ ਮਨਪ੍ਰੀਤ ਦੀਆਂ ਅੱਖਾਂ ਵਿੱਚ ਵੀ ਪਾਣੀ ਆ ਗਿਆ ਤੇ ਉਹ ਕਹਿਣ ਲੱਗੀ, ਚਲੋ ਅੱਜ ਰਾਤ ਮੈਨੂੰ ਤੁਸੀਂ ਜਿੰਨਾ ਹੋ ਸਕੇ ਪਿਆਰ ਕਰੋ। ਮੈਂ ਤੁਹਾਡੇ ਪਿਆਰ ਦੀ ਨਿਸ਼ਾਨੀ ਨੂੰ ਆਪਣੇ ਪੇਟ ਵਿੱਚ ਪਾਲ ਕੇ ਉਸ ਨੂੰ ਇਸ ਸੰਸਾਰ ਵਿੱਚ ਲੈ ਕੇ ਆਉਣਾ ਚਾਹੁੰਦੀ ਹਾਂ। ਦਵਿੰਦਰ ਉੱਠਿਆ ਤੇ ਉਸਨੇ ਕਮਰੇ ਦੀ ਲਾਈਟ ਬੰਦ ਕਰ ਦਿੱਤੀ ਤੇ ਮਨਪ੍ਰੀਤ ਨੂੰ ਆਪਣੀਆਂ ਬਾਹਾਂ ਵਿੱਚ ਲੈ ਲਿਆ। ਫਿਰ ਅਗਲੇ ਦਿਨ ਉਹੀ ਮਕਾਨ ਮਾਲਕ ਆਉਂਦਾ ਹੈ ਜਿੱਥੇ ਪਹਿਲਾਂ ਮਨਪ੍ਰੀਤ ਰਹਿੰਦੀ ਸੀ। ਮਕਾਨ ਮਾਲਕ ਨੇ ਨਮਸਕਾਰ ਬੁਲਾਈ ਤਾਂ ਦਵਿੰਦਰ ਵੀ ਅੱਗੋਂ ਨਮਸਕਾਰ ਕਹਿ ਕੇ ਪੁੱਛਦਾ ਹੈ ਕਿ ਹਾਂਜੀ, ਦੱਸੋ ਕਿਵੇਂ ਆਉਣਾ ਹੋਇਆ? ਮਕਾਨ ਮਾਲਕ ਨੇ ਕਿਹਾ, ਬਾਈ ਜੀ, ਮੈਂ ਮਕਾਨ ਦੇ ਕਾਗਜ਼ ਲੈ ਕੇ ਆਇਆ ਹਾਂ, ਤੁਸੀਂ ਤਾਂ ਇਸ ਪਾਸੇ ਗੌਰ ਹੀ ਨਹੀਂ ਕੀਤੀ ਸੀ। ਦਵਿੰਦਰ ਨੇ ਕਿਹਾ, ਨਹੀਂ ਜੀ, ਮੈਨੂੰ ਯਾਦ ਤਾਂ ਸੀ, ਪਰ ਅਸੀਂ ਘਰ ਸ਼ਿਫਟ ਕਰਨਾ ਸੀ, ਇਸ ਕਰਕੇ ਮੈਂ ਤੁਹਾਡੇ ਵੱਲ ਆ ਨਹੀਂ ਸਕਿਆ ਸੀ। ਫਿਰ ਮਕਾਨ ਮਾਲਕ ਕਹਿਣ ਲੱਗਾ, ਸਰ, ਮੈਂ ਉਸ ਦਿਨ ਲਈ ਮੁਆਫੀ ਮੰਗਦਾ ਹਾਂ ਕਿ ਮੈਂ ਤੁਹਾਡੀ ਪਤਨੀ ਨੂੰ ਅਪਸ਼ਬਦ ਬੋਲਿਆ ਸੀ। ਦਵਿੰਦਰ ਨੇ ਕਿਹਾ, ਕੋਈ ਗੱਲ ਨਹੀਂ, ਪਰ ਅੱਗੇ ਤੋਂ ਕਦੇ ਵੀ ਕਿਸੇ ਵੀ ਔਰਤ ਦੇ ਚਰਿੱਤਰ ਤੇ ਉਂਗਲ ਨਾ ਚੁੱਕਣਾ ਜੀ। ਮਕਾਨ ਮਾਲਕ ਬੋਲਿਆ, ਲਓ ਜੀ ਉਸ ਮਕਾਨ ਦੇ ਕਾਗਜ਼ ਪੱਤਰ ਤੇ ਅੱਜ ਤੋਂ ਉਹ ਮਕਾਨ ਤੁਹਾਡਾ ਹੋਇਆ। ਇਹ ਤੁਸੀਂ ਫਾਰਮ ਪੜ੍ਹ ਕੇ ਸਾਈਨ ਕਰ ਦਿਓ। ਦਵਿੰਦਰ ਨੇ ਫਾਰਮ ਪੜ੍ਹਿਆ ਤੇ ਉਸ ਤੇ ਸਾਈਨ ਕਰ ਦਿੱਤੇ ਤੇ ਇੱਕ ਕਾਪੀ ਆਪਣੇ ਕੋਲ ਰੱਖ ਲਈ ਤੇ ਇੱਕ ਉਸ ਨੂੰ ਦੇ ਦਿੱਤੀ ਸੀ।
ਜਦੋਂ ਮਨਪ੍ਰੀਤ ਨੇ ਮਕਾਨ ਮਾਲਕ ਨੂੰ ਕਿਹਾ ਕਿ ਬੈਠ ਜਾਵੋ, ਚਾਹ ਪੀ ਲਵੋ, ਤਾਂ ਉਹ ਕਹਿਣ ਲੱਗਾ, ਨਹੀਂ ਜੀ ਸ਼ੁਕਰੀਆ। ਪਰ ਦਵਿੰਦਰ ਨੇ ਕਿਹਾ, ਨਹੀਂ ਜੀ, ਤੁਸੀਂ ਬੈਠੋ, ਚਾਹ ਪੀ ਕੇ ਚਲੇ ਜਾਣਾ। ਜਦੋਂ ਉਹਨਾਂ ਨੇ ਚਾਹ ਲਈ ਜ਼ਿਆਦਾ ਜ਼ੋਰ ਪਾਇਆ ਤਾਂ ਮਕਾਨ ਮਾਲਕ ਬੈਠ ਗਿਆ ਸੀ। ਮਨਪ੍ਰੀਤ ਨੇ ਚਾਹ ਬਣਾ ਕੇ ਲਿਆਂਦੀ ਤਾਂ ਦਵਿੰਦਰ ਤੇ ਮਕਾਨ ਮਾਲਕ ਚਾਹ ਪੀਂਦੇ-ਪੀਂਦੇ ਗੱਲਾਂ ਕਰਨ ਲੱਗ ਪਏ ਸੀ। ਉਹਨਾਂ ਦੋਵਾਂ ਦੀ ਦੋਸਤੀ ਇਸ ਤਰ੍ਹਾਂ ਪੈ ਗਈ ਸੀ ਜਿਵੇਂ ਉਹ ਦੋਵੇਂ ਬਹੁਤ ਪੁਰਾਣੇ ਯਾਰ ਹੋਣ। ਪਰ ਇਹ ਦੋਸਤੀ ਕਿਸ ਮੋੜ ਤੇ ਜਾਵੇਗੀ, ਉਹ ਬੇਈਮਾਨ ਮਕਾਨ ਮਾਲਕ ਦੇ ਮਨ ਵਿੱਚ ਝਲਕ ਰਹੀ ਸੀ। ਉਹ ਹੋਰ ਹੀ ਦਿਲ ਵਿੱਚ ਧਾਰਨਾ ਧਾਰੀ ਬੈਠਾ ਸੀ। ਫਿਰ ਮਕਾਨ ਮਾਲਕ ਨੇ ਕਿਹਾ, ਚੰਗਾ ਜੀ, ਹੁਣ ਮੈਨੂੰ ਜਾਣ ਦੀ ਆਗਿਆ ਦਿਓ। ਦਵਿੰਦਰ ਬੋਲਿਆ, ਠੀਕ ਹੈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਅੱਗੇ ਜਦੋਂ ਟਾਈਮ ਲੱਗੇ ਤਾਂ ਆਇਆ ਕਰੋ। ਮਕਾਨ ਮਾਲਕ ਮਨਪ੍ਰੀਤ ਵੱਲ ਟੇਢੀ ਨਜ਼ਰ ਨਾਲ ਦੇਖਦਾ ਹੋਇਆ ਦਵਿੰਦਰ ਨੂੰ ਕਹਿੰਦਾ ਹੈ, ਜ਼ਰੂਰ ਜੀ, ਨਵੀਂ ਯਾਰੀ ਦੇ ਲਈ ਹੁਣ ਟਾਈਮ ਤਾਂ ਕੱਢਣਾ ਪੈਣਾ ਹੈ। ਦਵਿੰਦਰ ਤੇ ਮਕਾਨ ਮਾਲਕ ਹੱਸਦੇ ਹੋਏ ਇੱਕ ਦੂਜੇ ਨਾਲ ਹੱਥ ਮਿਲਾਉਂਦੇ ਹਨ ਤੇ ਫਿਰ ਮਕਾਨ ਮਾਲਕ ਆਪਣੇ ਘਰ ਵੱਲ ਨੂੰ ਤੁਰ ਪਿਆ ਸੀ। ਮਨਪ੍ਰੀਤ ਇਹ ਸਾਰਾ ਕੁਝ ਦੇਖ ਰਹੀ ਸੀ। ਉਸ ਨੇ ਦਵਿੰਦਰ ਨੂੰ ਕਿਹਾ, ਕੀ ਲੋੜ ਸੀ ਉਸ ਨਾਲ ਦੋਸਤੀ ਕਰਨ ਦੀ, ਇਹ ਬੰਦਾ ਚੰਗਾ ਨਹੀਂ ਹੈ। ਇਸ ਨੇ ਬਹੁਤ ਸਾਰੀਆਂ ਜ਼ਿੰਦਗੀਆਂ ਤਬਾਹ ਕਰ ਦਿੱਤੀਆਂ ਹਨ। ਹੁਣ ਇਸ ਨੇ ਆਪਣੇ ਘਰ ਤੇ ਅੱਖ ਰੱਖ ਲਈ ਹੈ। ਦਵਿੰਦਰ ਨੇ ਕਿਹਾ, ਡਰਨ ਦੀ ਲੋੜ ਨਹੀਂ, ਮੈਨੂੰ ਇਹ ਬੰਦਾ ਵਧੀਆ ਲੱਗਿਆ ਹੈ। ਜੇਕਰ ਤੈਨੂੰ ਕੋਈ ਡਰ ਲੱਗਦਾ ਹੈ ਤਾਂ ਕੋਈ ਗੱਲ ਨਹੀਂ, ਆਪਾਂ ਇਸ ਤੋਂ ਸਾਵਧਾਨ ਹੋ ਕੇ ਰਹਾਂਗੇ। ਫਿਰ ਦਵਿੰਦਰ ਨੇ ਮਨਪ੍ਰੀਤ ਨੂੰ ਕਿਹਾ, ਮੈਂ ਕੰਮ ਤੇ ਜਾ ਰਿਹਾ ਹਾਂ, ਥੋੜ੍ਹੇ ਟਾਈਮ ਤੱਕ ਆ ਕੇ ਰੋਟੀ ਖਾਵਾਂਗਾ। ਮਨਪ੍ਰੀਤ ਨੇ ਠੀਕ ਹੈ ਕਹਿ ਕੇ ਦਵਿੰਦਰ ਨੂੰ ਕੰਮ ਤੇ ਤੋਰ ਦਿੱਤਾ ਸੀ। ਫਿਰ ਮਨਪ੍ਰੀਤ ਸੋਚਣ ਲੱਗੀ, ਮਕਾਨ ਮਾਲਕ ਵੀ ਦਵਿੰਦਰ ਨਾਲ ਦੋਸਤੀ ਕਿਤੇ ਸਾਡੀਆਂ ਖੁਸ਼ੀਆਂ ਨਾ ਲੈ ਬੈਠੇ। ਉਹ ਡਰੀ ਹੋਈ ਸੀ। ਉਸ ਨੂੰ ਪਤਾ ਨਹੀਂ ਕਿਹੜੀ ਘਟਨਾ ਹੋਣ ਦਾ ਡਰ ਸਤਾ ਰਿਹਾ ਸੀ। ਜਦੋਂ ਸ਼ਾਮ ਨੂੰ ਦਵਿੰਦਰ ਕੰਮ ਤੋਂ ਵਾਪਸ ਆਇਆ ਤਾਂ ਮਨਪ੍ਰੀਤ ਨੇ ਕਿਹਾ, ਜੀ, ਉਸ ਮਕਾਨ ਮਾਲਿਕ ਨੂੰ ਜ਼ਿਆਦਾ ਸਿਰ ਨਾ ਚੜ੍ਹਾ ਲੈਣਾ, ਉਹ ਬੰਦਾ ਠੀਕ ਨਹੀਂ ਹੈ। ਦਵਿੰਦਰ ਨੇ ਕਿਹਾ, ਮਨਪ੍ਰੀਤ, ਡਰਨ ਦੀ ਲੋੜ ਨਹੀਂ ਹੈ, ਮੈਂ ਇਹੋ ਜਿਹੇ ਬੰਦੇ ਨੂੰ ਚੰਗੀ ਤਰ੍ਹਾਂ ਪਹਿਚਾਣਦਾ ਹਾਂ, ਤੂੰ ਬੇਫਿਕਰ ਰਹਿ, ਐਵੇਂ ਟੈਨਸ਼ਨ ਨਾ ਲਿਆ ਕਰ। ਫਿਰ ਮਨਪ੍ਰੀਤ ਨੇ ਬੱਚਿਆਂ ਨੂੰ ਆਵਾਜ਼ ਮਾਰੀ ਤਾਂ ਬੱਚੇ ਰੋਟੀ ਖਾਣ ਆ ਗਏ ਸੀ। ਉਹਨਾਂ ਸਾਰਿਆਂ ਨੇ ਇਕੱਠੇ ਬੈਠ ਕੇ ਰੋਟੀ ਖਾ ਲਈ ਸੀ। ਫਿਰ ਬੱਚੇ ਆਪਣੇ ਕਮਰੇ ਵਿੱਚ ਚਲੇ ਗਏ ਸੀ। ਮਨਪ੍ਰੀਤ ਤੇ ਦਵਿੰਦਰ ਬੈਠ ਕੇ ਗੱਲਾਂ ਕਰਨ ਲੱਗ ਪਏ। ਫਿਰ ਉਹਨਾਂ ਦੇ ਘਰ ਦੇ ਬਾਹਰ ਗੇਟ ਅੱਗੇ ਗੱਡੀ ਦਾ ਹਾਰਨ ਵੱਜਿਆ।
ਤਾਂ ਮਨਪ੍ਰੀਤ ਨੇ ਕਿਹਾ, ਉਹੀ ਮਕਾਨ ਮਾਲਕ ਅੱਧੀ ਰਾਤ ਨੂੰ ਆ ਟਪਕਿਆ ਹੋਣਾ ਹੈ। ਦਵਿੰਦਰ ਕਹਿਣ ਲੱਗਾ, ਮੈਂ ਵੇਖਦਾ ਹਾਂ ਕਿ ਕੌਣ ਆਇਆ ਹੈ। ਜਦੋਂ ਦਵਿੰਦਰ ਨੇ ਗੇਟ ਦੀ ਬਾਰੀ ਖੋਲ੍ਹ ਕੇ ਦੇਖਿਆ ਤਾਂ ਗੱਡੀ ਉਸ ਦੇ ਪਿਤਾ ਜੋਗਿੰਦਰ ਸਿੰਘ ਦੀ ਸੀ। ਉਸ ਦਾ ਪਿਤਾ ਗੱਡੀ ਦੀ ਪਿਛਲੀ ਸੀਟ ਤੇ ਬੈਠਾ ਸੀ। ਦਵਿੰਦਰ ਗੱਡੀ ਕੋਲ ਗਿਆ ਤਾਂ ਉਸ ਨੇ ਆਪਣੇ ਪਿਤਾ ਨੂੰ ਕਿਹਾ, ਪਿਤਾ ਜੀ, ਘਰ ਆ ਜਾਵੋ। ਉਸ ਦੇ ਪਿਤਾ ਨੇ ਕਿਹਾ, ਨਹੀਂ, ਮੈਂ ਬਸ ਇੱਧਰ ਦੀ ਲੰਘ ਰਿਹਾ ਸੀ, ਸੋਚਿਆ ਮਿਲ ਜਾਂਦਾ ਹਾਂ। ਮੈਂ ਸੁਣਿਆ ਹੈ ਕਿ ਤੂੰ ਕੋਈ ਧੰਦਾ ਕਰਨ ਵਾਲੀ ਔਰਤ ਵਿਆਹ ਕੇ ਲਿਆਇਆ ਹੈਂ। ਪੁੱਤਰ ਜੀ, ਐਨੀ ਜਲਦੀ ਜ਼ਿੰਦਗੀ ਦੇ ਫੈਸਲੇ ਨਹੀਂ ਲਈਦੇ ਹੁੰਦੇ। ਤੂੰ ਉਸ ਦੀ ਖੂਬਸੂਰਤੀ ਦੇਖ ਕੇ ਉਸ ਨਾਲ ਵਿਆਹ ਕਰਵਾ ਲਿਆ ਹੈ, ਪਰ ਕੀ ਤੂੰ ਉਸ ਦੇ ਮਾਂ-ਪਿਓ ਦਾ ਪਤਾ ਕੀਤਾ ਕਿ ਉਹ ਕੀ ਕਰਦੇ ਹਨ ਤੇ ਕਿਸ ਜਾਤ ਦੇ ਹਨ? ਬਸ ਉਸ ਦੀ ਸੂਰਤ ਦੇਖ ਕੇ ਪਿਆਰ ਹੋ ਗਿਆ ਤੇ ਮੇਰੇ ਤੋਂ ਪੁੱਛੇ ਬਿਨਾਂ ਤੂੰ ਉਸ ਨਾਲ ਵਿਆਹ ਕਰਵਾ ਲਿਆ ਹੈ। ਜਦੋਂ ਤੇਰੀ ਮਾਂ ਦੀ ਮੌਤ ਹੋਈ ਤਾਂ ਉਸ ਤੋਂ ਬਾਅਦ ਆਪਾਂ ਦੋਵੇਂ ਰਹਿ ਗਏ ਸੀ। ਅਸੀਂ ਹਰ ਰੋਜ਼ ਘਰ ਤੋਂ ਬਾਹਰ ਦਾ ਖਾਣਾ ਖਾਂਦੇ ਸੀ ਤੇ ਮੈਂ ਵੀ ਟੁੱਟ ਚੁੱਕਾ ਸੀ। ਇਸ ਲਈ ਮੈਂ ਦੂਜਾ ਵਿਆਹ ਕਰਵਾ ਲਿਆ ਕਿ ਚੱਲ ਤੈਨੂੰ ਮਾਂ ਦਾ ਪਿਆਰ ਮਿਲ ਜਾਵੇਗਾ ਤੇ ਮੇਰੀ ਵੀ ਰਹਿੰਦੀ ਜ਼ਿੰਦਗੀ ਵਧੀਆ ਬੀਤ ਜਾਵੇਗੀ। ਪਰ ਤੂੰ ਆਪਣੀ ਉਸ ਮਾਂ ਨੂੰ ਸਵੀਕਾਰ ਨਹੀਂ ਕੀਤਾ ਤੇ ਘਰ ਛੱਡ ਕੇ ਆਪਣੀ ਮਰਜ਼ੀ ਨਾਲ ਇਸ ਘਰ ਵਿੱਚ ਰਹਿਣ ਲੱਗ ਪਿਆ ਸੀ। ਮੈਂ ਤੈਨੂੰ ਕੁਝ ਨਹੀਂ ਕਿਹਾ ਕਿ ਤੂੰ ਰਿਸ਼ਤਾ ਤੋੜ ਕੇ ਆ ਗਿਆ ਸੀ, ਪਰ ਕਦੇ ਮੇਰੇ ਬਾਰੇ ਜਾਣਨ ਦੀ ਕੋਸ਼ਿਸ਼ ਕੀਤੀ ਕਿ ਤੇਰੇ ਤੋਂ ਬਾਅਦ ਮੈਂ ਕਿਸ ਹਾਲ ਵਿੱਚ ਹਾਂ? ਚੱਲ ਕੋਈ ਨਾ ਪੁੱਤਰ, ਭਾਵੇਂ ਮੈਂ ਤੇਰੇ ਕੋਲ ਨਾ ਵੀ ਹੋਵਾਂ, ਤੇਰੇ ਨਾਮ ਪਿੱਛੇ ਨਾਮ ਤਾਂ ਮੇਰਾ ਹੀ ਲੱਗੇਗਾ। ਪਰ ਤੂੰ ਇੱਕ ਧੰਦਾ ਕਰਨ ਵਾਲੀ ਨਾਲ ਵਿਆਹ ਕਰਵਾ ਕੇ ਮੇਰੀ ਇਸ ਇਲਾਕੇ ਵਿੱਚ ਨੱਕ ਵਢਾ ਦਿੱਤੀ, ਇਹ ਤੂੰ ਚੰਗਾ ਨਹੀਂ ਕੀਤਾ ਹੈ। ਦਵਿੰਦਰ ਚੁੱਪਚਾਪ ਇਹ ਸਾਰਾ ਕੁਝ ਸੁਣ ਰਿਹਾ ਸੀ। ਉਸ ਨੂੰ ਲੱਗਿਆ ਕਿ ਕਿਤੇ ਨਾ ਕਿਤੇ ਮੇਰਾ ਪਿਓ ਸਹੀ ਕਹਿ ਰਿਹਾ ਹੈ। ਮੈਂ ਬਿਨਾਂ ਕਿਸੇ ਤੋਂ ਪੁੱਛਿਆਂ ਕੀਤੀ ਤਾਂ ਜਲਦਬਾਜ਼ੀ ਹੀ ਹੈ। ਦੂਜੇ ਪਾਸੇ ਮਨਪ੍ਰੀਤ ਘਰੇ ਖੜ੍ਹੀ ਇਹ ਸੋਚ ਰਹੀ ਸੀ ਕਿ ਦਵਿੰਦਰ ਜੀ ਕਿੱਧਰ ਚਲੇ ਗਏ, ਹਜੇ ਤੱਕ ਮੁੜ ਕੇ ਨਹੀਂ ਆਏ। ਮੈਂ ਬਾਹਰ ਦੇਖ ਕੇ ਆਉਂਦੀ ਹਾਂ। ਜਦੋਂ ਮਨਪ੍ਰੀਤ ਬਾਹਰ ਦਵਿੰਦਰ ਨੂੰ ਦੇਖਣ ਲਈ ਗੇਟ ਵੱਲ ਵਧੀ ਤਾਂ ਉਸ ਨੂੰ ਗੱਡੀ ਦੇ ਸਟਾਰਟ ਹੋਣ ਦੀ ਆਵਾਜ਼ ਆਈ ਤੇ ਗੱਡੀ ਤੁਰ ਪਈ ਸੀ। ਮਨਪ੍ਰੀਤ ਗੇਟ ਦੇ ਕੋਲ ਪਹੁੰਚ ਗਈ, ਪਰ ਨਾ ਤਾਂ ਮਨਪ੍ਰੀਤ ਨੇ ਦਵਿੰਦਰ ਦੇ ਪਿਤਾ ਨੂੰ ਦੇਖਿਆ ਤੇ ਨਾ ਹੀ ਦਵਿੰਦਰ ਦੇ ਪਿਤਾ ਨੇ ਉਸ ਨੂੰ ਦੇਖਿਆ ਸੀ। ਉਹ ਕੋਲ ਆ ਕੇ ਬੋਲੀ, ਦਵਿੰਦਰ ਜੀ, ਕੌਣ ਆਏ ਸੀ ਜੋ ਤੁਸੀਂ ਐਨਾ ਭਾਵੁਕ ਹੋਏ ਖੜ੍ਹੇ ਹੋ? ਤੁਹਾਡੀਆਂ ਅੱਖਾਂ ਦੇ ਵਿੱਚ ਹੰਝੂ ਕਿਉਂ?
ਅੰਦਰ ਚੱਲੋ। ਦਵਿੰਦਰ ਨੇ ਆਪਣੇ ਪਿਤਾ ਦੀਆਂ ਗੱਲਾਂ ਨੂੰ ਦਿਲ ਤੇ ਲਾ ਲਿਆ ਸੀ, ਜਿਸ ਕਰਕੇ ਉਹ ਜਿੰਦਾ ਲਾਸ਼ ਬਣ ਗਿਆ। ਉਸ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਉਹ ਹੁਣ ਕੀ ਕਰੇ। ਮਨਪ੍ਰੀਤ ਉਸ ਨੂੰ ਅੰਦਰ ਲੈ ਗਈ ਤੇ ਬਾਹਰ ਦਾ ਦਰਵਾਜ਼ਾ ਬੰਦ ਕਰ ਦਿੱਤਾ ਸੀ। ਫਿਰ ਉਸਨੇ ਦਵਿੰਦਰ ਨੂੰ ਪੁੱਛਿਆ, ਤੁਹਾਨੂੰ ਕੀ ਹੋਇਆ? ਉਹ ਕੌਣ ਆਇਆ ਸੀ ਤੇ ਉਸਨੇ ਤੁਹਾਨੂੰ ਕੀ ਕਿਹਾ ਜੋ ਤੁਸੀਂ ਇਸ ਤਰ੍ਹਾਂ ਦੀ ਹਾਲਤ ਬਣਾ ਲਈ ਹੈ? ਮਨਪ੍ਰੀਤ ਦੇ ਵਾਰ-ਵਾਰ ਪੁੱਛਣ ਤੇ ਵੀ ਦਵਿੰਦਰ ਨੇ ਕੋਈ ਜਵਾਬ ਨਹੀਂ ਦਿੱਤਾ ਤੇ ਆਖਰ ਵਿੱਚ ਉਹ ਸੌਂ ਗਿਆ ਸੀ। ਮਨਪ੍ਰੀਤ ਨਾਲ ਪਈ ਕਮਰੇ ਦੀ ਛੱਤ ਵੱਲ ਦੇਖ ਕੇ ਇਹ ਸੋਚਣ ਲੱਗੀ ਕਿ ਆਖਿਰ ਗੱਡੀ ਵਿੱਚ ਕੌਣ ਆਇਆ ਸੀ ਤੇ ਉਸਨੇ ਅਜਿਹਾ ਵੀ ਕੀ ਕਿਹਾ ਕਿ ਦਵਿੰਦਰ ਗੁੰਮ-ਸੁੰਨ ਜਿਹਾ ਹੋ ਗਿਆ ਹੈ। ਉਹ ਫਿਕਰਾਂ ਵਿੱਚ ਝੁਰਦੀ ਪਤਾ ਨਹੀਂ ਕਦੋਂ ਨੀਂਦ ਦੀ ਬੁੱਕਲ ਵਿੱਚ ਸਮਾ ਗਈ ਸੀ। ਅਗਲਾ ਦਿਨ ਚੜ੍ਹਿਆ ਤਾਂ ਮਨਪ੍ਰੀਤ ਨੇ ਉੱਠ ਕੇ ਚਾਹ ਬਣਾਈ ਤੇ ਦਵਿੰਦਰ ਨੂੰ ਉਠਾਇਆ ਕਿ ਚਾਹ ਪੀ ਲਵੋ। ਦਵਿੰਦਰ ਉੱਠਿਆ ਤੇ ਉਸਨੇ ਚਾਹ ਦਾ ਗਲਾਸ ਮਨਪ੍ਰੀਤ ਦੇ ਹੱਥੋਂ ਫੜਦਿਆਂ ਉਸ ਦੀ ਬਾਂਹ ਫੜ ਲਈ ਤੇ ਉਸ ਨੂੰ ਆਪਣੇ ਵੱਲ ਖਿੱਚ ਲਿਆ। ਮਨਪ੍ਰੀਤ ਹੈਰਾਨ ਹੋ ਕੇ ਦਵਿੰਦਰ ਵੱਲ ਦੇਖ ਕੇ ਹੱਸੀ ਤੇ ਬੋਲੀ, ਜਨਾਬ ਦਾ ਇਰਾਦਾ ਕੀ ਹੈ? ਦਵਿੰਦਰ ਨੇ ਕਿਹਾ, ਮਨਪ੍ਰੀਤ, ਮੈਂ ਇੱਕ ਗੱਲ ਕਰਨੀ ਹੈ ਜੋ ਕੱਲ੍ਹ ਰਾਤ ਦੀ ਮੈਨੂੰ ਅੰਦਰੋਂ ਅੰਦਰੀ ਖਾਈ ਜਾਂਦੀ ਹੈ। ਦਵਿੰਦਰ ਦੀ ਇਹ ਗੱਲ ਸੁਣ ਮਨਪ੍ਰੀਤ ਦੇ ਸਾਰੇ ਹਾਸੇ ਉੱਡ ਜਾਂਦੇ ਹਨ ਤੇ ਉਹ ਭਰੇ ਮਨ ਨਾਲ ਪੁੱਛਦੀ ਹੈ, ਹਾਂਜੀ ਦੱਸੋ, ਬਾਹਰ ਗਲੀ ਵਿੱਚ ਰਾਤ ਕੀ ਗੱਲ ਹੋਈ ਸੀ ਤੇ ਅਜਿਹਾ ਕਿਹੜਾ ਬੰਦਾ ਤੁਹਾਨੂੰ ਮਿਲਣ ਆਇਆ ਸੀ ਕਿ ਤੁਸੀਂ ਆਪਣਾ ਆਪ ਗਵਾ ਕੇ ਸੁੰਨ ਹੋ ਗਏ ਸੀ? ਦਵਿੰਦਰ ਨੇ ਮਨਪ੍ਰੀਤ ਨੂੰ ਕਿਹਾ, ਰਾਤ ਗੱਡੀ ਵਿੱਚ ਮੇਰੇ ਪਿਤਾ ਜੀ ਆਏ ਸੀ। ਇਹ ਸੁਣ ਮਨਪ੍ਰੀਤ ਬੋਲੀ, ਫਿਰ ਪਿਤਾ ਜੀ ਨੂੰ ਘਰ ਦੇ ਅੰਦਰ ਲੈ ਆਉਣਾ ਸੀ। ਦਵਿੰਦਰ ਕਹਿਣ ਲੱਗਾ, ਮੈਂ ਉਹਨਾਂ ਨੂੰ ਕਿਹਾ ਸੀ ਕਿ ਘਰੇ ਆ ਜਾਵੋ, ਪਰ ਉਹਨਾਂ ਨੇ ਕਿਹਾ ਮੈਂ ਇੱਥੇ ਹੀ ਠੀਕ ਹਾਂ। ਫਿਰ ਮਨਪ੍ਰੀਤ ਨੇ ਹਾਸੇ ਮਜ਼ਾਕ ਵਿੱਚ ਪੁੱਛਿਆ, ਪਿਤਾ ਜੀ ਹੋਰ ਕੀ ਕਹਿੰਦੇ ਸੀ? ਦਵਿੰਦਰ ਕਹਿਣ ਲੱਗਾ, ਪਹਿਲਾਂ ਮੇਰਾ ਹਾਲ-ਚਾਲ ਪੁੱਛਿਆ ਤੇ ਫਿਰ ਹੋਰ ਗੱਲਾਂ ਕਰਨ ਲੱਗ ਪਏ ਸੀ। ਮੈਨੂੰ ਪਿਤਾ ਜੀ ਨੇ ਇੱਕ ਵਾਰ ਨਹੀਂ ਕਿਹਾ ਕਿ ਗੱਡੀ ਵਿੱਚ ਬੈਠ ਜਾ, ਮੈਂ ਬਾਹਰ ਖੜ੍ਹਾ ਹੀ ਗੱਲਾਂ ਕਰ ਰਿਹਾ ਸੀ। ਮਨਪ੍ਰੀਤ ਨੇ ਆਖਿਆ, ਪਿਤਾ ਜੀ ਨੂੰ ਇੰਜ ਨਹੀਂ ਕਰਨਾ ਚਾਹੀਦਾ ਸੀ। ਆਖਿਰ ਮਾਂ-ਬਾਪ ਆਪਣੇ ਬੱਚਿਆਂ ਲਈ ਜਾਨ ਦੇ ਦਿੰਦੇ ਹਨ, ਪਰ ਪਿਤਾ ਜੀ ਨੇ ਬੈਠਣ ਲਈ ਨਹੀਂ ਕਿਹਾ। ਇਸ ਗੱਲ ਦਾ ਗੁੱਸਾ ਤਾਂ ਮੈਨੂੰ ਵੀ ਹੈ। ਫਿਰ ਦਵਿੰਦਰ ਕਹਿੰਦਾ, ਮਨਪ੍ਰੀਤ, ਪਿਤਾ ਜੀ ਕਹਿ ਰਹੇ ਸੀ ਕਿ ਜਦੋਂ ਮੈਂ ਦੂਸਰਾ ਵਿਆਹ ਕਰਵਾਇਆ ਸੀ ਤਾਂ ਤੂੰ ਇਸ ਗੱਲ ਦਾ ਵਿਰੋਧ ਕੀਤਾ ਸੀ ਕਿ ਇਹ ਜਨਾਨੀ ਸਹੀ ਨਹੀਂ ਹੈ। ਤੂੰ ਆਪਣੀ ਨਵੀਂ ਮਾਂ ਨੂੰ ਸਵੀਕਾਰ ਨਹੀਂ ਕੀਤਾ ਸੀ ਤੇ ਉਸ ਨਾਲ ਲੜ ਕੇ ਵੱਖਰੇ ਘਰ ਰਹਿਣ ਲੱਗ ਪਿਆ ਸੀ। ਮਨਪ੍ਰੀਤ ਉਸ ਦੀ ਗੱਲ ਨੂੰ ਵਿੱਚੋਂ ਟੋਕਦੀ ਹੋਈ ਬੋਲੀ, ਇਸ ਵਿੱਚ ਗਲਤ ਵੀ ਕੀ ਹੈ? ਆਪਣਾ ਕੰਮ ਕਰਨਾ ਤੇ ਘਰ ਵਸਾਉਣ ਦੀ ਹਰ ਇੱਕ ਨੂੰ ਆਜ਼ਾਦੀ ਹੈ। ਦਵਿੰਦਰ ਨੇ ਕਿਹਾ, ਇਹ ਤਾਂ ਠੀਕ ਹੈ, ਪਰ ਪਿਤਾ ਜੀ ਕਹਿੰਦੇ ਤੂੰ ਬਿਨਾਂ ਪੁੱਛੇ ਦੱਸੇ ਇੱਕ ਧੰਦਾ ਕਰਨ ਵਾਲੀ ਔਰਤ ਨਾਲ ਵਿਆਹ ਕਰਵਾ ਲਿਆ ਹੈ। ਇਸ ਨੂੰ ਸਾਰਾ ਸ਼ਹਿਰ ਜਾਣਦਾ ਹੈ, ਇਹ ਧੰਦਾ ਕਰਦੀ ਸੀ। ਉਹਨਾਂ ਕਿਹਾ ਕਿ ਮੈਨੂੰ ਵੀ ਬਹੁਤ ਸਾਰੇ ਲੋਕਾਂ ਨੇ ਕਿਹਾ ਹੈ, ਇਸ ਲਈ ਮੈਂ ਤੈਨੂੰ ਸਮਝਾਉਣ ਆਇਆ ਹਾਂ। ਤੂੰ ਇਸ ਨੂੰ ਸ਼ਹਿਰ ਵਿੱਚ ਲੈ ਕੇ ਕਿਵੇਂ ਘੁੰਮੇਗਾ? ਲੋਕ ਤੈਨੂੰ ਤੇ ਤੇਰੀ ਇਸ ਮਹਿਬੂਬਾ ਨੂੰ ਤਾਨੇ ਮਿਹਣੇ ਮਾਰਨਗੇ, ਨਾਲੇ ਮੇਰਾ ਨਾਂ ਵੀ ਮਿੱਟੀ ਵਿੱਚ ਮਿਲਾਏਗਾ। ਇਸ ਨੂੰ ਸਾਰੀ ਉਮਰ ਤੂੰ ਘਰ ਵਿੱਚ ਤਾਂ ਰੱਖ ਨਹੀਂ ਸਕਦਾ ਹੈ। ਮਨਪ੍ਰੀਤ ਹੌਕੇ ਭਰਦੀ ਹੋਈ ਬੋਲੀ, ਫਿਰ ਤੁਸੀਂ ਮੇਰੇ ਬਾਰੇ ਕੀ ਫੈਸਲਾ ਕੀਤਾ ਹੈ? ਦਵਿੰਦਰ ਨੇ ਕਿਹਾ, ਮੈਂ ਕੀ ਕਰਾਂ ਮਨਪ੍ਰੀਤ, ਮੈਂ ਬਸ ਇਹੀ ਸੋਚ ਰਿਹਾ ਸੀ ਕਿ ਕਿਸ ਮੋੜ ਤੇ ਆ ਕੇ ਖੜ੍ਹਿਆ ਹਾਂ। ਮੈਂ ਪਿਤਾ ਜੀ ਦੀ ਗੱਲ ਵੀ ਨਹੀਂ ਭੁੱਲ ਸਕਦਾ ਤੇ ਤੈਨੂੰ ਵੀ ਨਹੀਂ ਛੱਡ ਸਕਦਾ ਹਾਂ। ਮੈਂ ਕੀ ਕਰਾਂ ਤੇ ਕਿੱਥੇ ਜਾਵਾਂ? ਮਨਪ੍ਰੀਤ ਨੇ ਦਵਿੰਦਰ ਨੂੰ ਕਿਹਾ, ਜੀ ਤੁਸੀਂ ਹੌਸਲਾ ਰੱਖੋ ਤੇ ਠੰਡੇ ਦਿਮਾਗ ਨਾਲ ਸੋਚੋ। ਮੈਂ ਤੁਹਾਡੇ ਲਈ ਪਰਮਾਤਮਾ ਕੋਲੋਂ ਹਮੇਸ਼ਾ ਸੁੱਖ ਮੰਗੀ ਹੈ। ਜੇਕਰ ਮੇਰੇ ਕਰਕੇ ਤੁਹਾਡਾ ਤੇ ਤੁਹਾਡੇ ਪਿਤਾ ਜੀ ਦਾ ਨਾਮ ਮਿੱਟੀ ਵਿੱਚ ਮਿਲਦਾ ਹੈ ਤਾਂ ਮੈਂ ਤੁਹਾਡੇ ਤੋਂ ਦੂਰ ਚਲੀ ਜਾਂਦੀ ਹਾਂ। ਮੈਂ ਦੁਬਾਰਾ ਆਪਣੇ ਪੁਰਾਣੇ ਘਰ ਰਹਿ ਲਵਾਂਗੀ। ਮੈਂ ਤੁਹਾਨੂੰ ਖੁਸ਼ ਦੇਖਣਾ ਚਾਹੁੰਦੀ ਹਾਂ। ਜਦੋਂ ਤੁਹਾਡਾ ਦਿਲ ਕਰਿਆ ਮੈਨੂੰ ਆ ਕੇ ਮਿਲ ਜਾਇਆ ਕਰਨਾ। ਮੇਰੇ ਘਰ ਦਾ ਦਰਵਾਜ਼ਾ ਤੁਹਾਡੇ ਲਈ ਹਮੇਸ਼ਾ ਖੁੱਲ੍ਹਿਆ ਰਹੇਗਾ। ਦਵਿੰਦਰ ਮਨਪ੍ਰੀਤ ਦੀਆਂ ਇਹ ਗੱਲਾਂ ਸੁਣ ਕੇ ਕਹਿੰਦਾ, ਨਾ ਮਨਪ੍ਰੀਤ, ਮੈਂ ਤੈਨੂੰ ਇਸ ਤਰ੍ਹਾਂ ਦੁਬਾਰਾ ਨਹੀਂ ਛੱਡ ਸਕਦਾ। ਮੈਂ ਤੈਨੂੰ ਤੇ ਤੇਰੇ ਬੱਚਿਆਂ ਨੂੰ ਦੁਬਾਰਾ ਸ਼ਰਮਸਾਰ ਨਹੀਂ ਹੋਣ ਦੇਵਾਂਗਾ। ਜਦੋਂ ਮੇਰਾ ਪਿਤਾ ਦੂਜੀ ਔਰਤ ਨੂੰ ਲਿਆਇਆ ਸੀ ਤਾਂ ਲੋਕਾਂ ਨੇ ਬਹੁਤ ਗੱਲਾਂ ਬਣਾਈਆਂ ਸੀ, ਪਰ ਹੋਇਆ ਕੀ? ਕੁਝ ਵੀ ਨਹੀਂ। ਲੋਕ ਬੋਲ ਕੇ ਚੁੱਪ ਕਰ ਜਾਂਦੇ ਹਨ ਤੇ ਫਿਰ ਸਾਰਾ ਕੁਝ ਭੁੱਲ ਜਾਂਦੇ ਹਨ। ਮਨਪ੍ਰੀਤ ਨੇ ਦਵਿੰਦਰ ਦੀਆਂ ਗੱਲਾਂ ਸੁਣ ਇਹ ਫੈਸਲਾ ਕਰ ਲਿਆ ਸੀ ਕਿ ਉਹ ਦਵਿੰਦਰ ਨੂੰ ਛੱਡ ਦੇਵੇਗੀ। ਉਸ ਦਾ ਫੈਸਲਾ ਸੁਣ ਕੇ ਦਵਿੰਦਰ ਨੇ ਕਿਹਾ, ਮਨਪ੍ਰੀਤ, ਤੂੰ ਪਾਗਲ ਤਾਂ ਨਹੀਂ ਹੋ ਗਈ ਹੈ? ਤੈਨੂੰ ਪਤਾ ਤੂੰ ਕੀ ਕਹਿ ਰਹੀ ਹੈ? ਮਨਪ੍ਰੀਤ ਕਹਿਣ ਲੱਗੀ, ਹਾਂਜੀ, ਮੈਨੂੰ ਸਭ ਪਤਾ ਮੈਂ ਕੀ ਕਹਿ ਰਹੀ ਹਾਂ ਤੇ ਕਿਉਂ ਕਹਿ ਰਹੀ ਹਾਂ। ਦਵਿੰਦਰ ਬੋਲਿਆ, ਦੇਖ ਮਨਪ੍ਰੀਤ, ਮੈਂ ਤੇਰੇ ਨਾਲ ਕੋਈ ਹਫ਼ਤਾ ਜਾਂ ਦਸ ਦਿਨਾਂ ਲਈ ਨਹੀਂ, ਸਗੋਂ ਸਾਰੀ ਉਮਰ ਦਾ ਸਾਥ ਮੰਗਿਆ ਸੀ। ਮਨਪ੍ਰੀਤ ਬੋਲੀ, ਦੇਖੋ ਜੀ, ਮੇਰੇ ਕਰਕੇ ਜੇਕਰ ਤੁਹਾਨੂੰ ਸ਼ਰਮਿੰਦਾ ਹੋਣਾ ਪਵੇ, ਮੈਂ ਅਜਿਹਾ ਕੰਮ ਨਹੀਂ ਕਰ ਸਕਦੀ ਹਾਂ। ਮੈਂ ਤੁਹਾਡੇ ਮੱਥੇ ਤੇ ਦਾਗ ਨਹੀਂ ਲੱਗਣ ਦੇਵਾਂਗੀ। ਦਵਿੰਦਰ ਨੇ ਕਿਹਾ, ਤੂੰ ਪਾਗਲਾਂ ਵਾਂਗ ਜਿੱਦ ਨਾ ਕਰ, ਮੈਂ ਤੈਨੂੰ ਕਿਤੇ ਨਹੀਂ ਜਾਣ ਦੇਣਾ। ਜੇਕਰ ਤੂੰ ਮੈਨੂੰ ਛੱਡ ਗਈ ਤਾਂ ਮੈਂ ਆਪਣੀ ਜਾਨ ਦੇ ਦੇਵਾਂਗਾ। ਮੈਂ ਤੈਨੂੰ ਗਵਾਉਣਾ ਨਹੀਂ ਚਾਹੁੰਦਾ ਹਾਂ।
ਦਵਿੰਦਰ ਤੇ ਮਨਪ੍ਰੀਤ ਆਪਸ ਵਿੱਚ ਲੜ ਰਹੇ ਸੀ ਤੇ ਬੱਚੇ ਖੜ੍ਹ ਕੇ ਦੇਖਣ ਲੱਗੇ ਕਿ ਗੱਲ ਕੀ ਹੋਈ ਹੈ। ਫਿਰ ਆਖਿਰ ਮੁੰਡਾ ਬੋਲ ਪਿਆ, ਮੰਮੀ, ਅਸੀਂ ਉਸ ਘਰ ਵਿੱਚ ਦੁਬਾਰਾ ਨਹੀਂ ਜਾਣਾ ਹੈ। ਉੱਥੇ ਫਿਰ ਅੰਕਲ ਮੈਨੂੰ ਰੋਕ ਕੇ ਪੁੱਛਣਗੇ ਕਿ ਤੇਰੀ ਮੰਮੀ ਕੋਲ ਬਹੁਤ ਸਾਰੇ ਬੰਦੇ ਆਉਂਦੇ ਹਨ, ਕੀ ਸਾਨੂੰ ਇਹ ਦੁਬਾਰਾ ਸੁਣਨਾ ਪਵੇਗਾ? ਨਹੀਂ ਮੰਮੀ, ਮੈਂ ਇਹ ਘਰ ਛੱਡ ਕੇ ਉਸ ਨਰਕ ਵਿੱਚ ਦੁਬਾਰਾ ਨਹੀਂ ਜਾਣਾ ਚਾਹੁੰਦਾ ਹਾਂ। ਪਿੱਛੇ ਹੀ ਕੁੜੀ ਬੋਲ ਪਈ, ਹਾਂਜੀ ਮੰਮਾ, ਮੈਂ ਵੀ ਨਹੀਂ ਜਾਣਾ ਉਸ ਘਰ ਵਿੱਚ, ਮੈਨੂੰ ਘਬਰਾਹਟ ਹੁੰਦੀ ਹੈ। ਉੱਥੇ ਆਉਣ ਵਾਲੇ ਅੰਕਲ ਮੈਨੂੰ ਦੇਖ ਕੇ ਆਪਣੇ ਬੁੱਲ੍ਹਾਂ ਤੇ ਜੀਭ ਫੇਰਦੇ ਹਨ। ਮੰਮੀ, ਇਸ ਦਾ ਕੀ ਮਤਲਬ ਹੁੰਦਾ ਹੈ? ਮਨਪ੍ਰੀਤ ਕਹਿੰਦੀ, ਇਸ ਦਾ ਕੋਈ ਮਤਲਬ ਨਹੀਂ ਹੁੰਦਾ ਹੈ, ਬਸ ਚਲੋ ਤੁਸੀਂ ਆਪਣੇ ਕਮਰੇ ਵਿੱਚ ਜਾਵੋ, ਮੈਂ ਰੋਟੀ ਬਣਾ ਕੇ ਤੁਹਾਨੂੰ ਬੁਲਾ ਲਵਾਂਗੀ। ਬੱਚੇ ਆਪਣੇ ਕਮਰੇ ਵਿੱਚ ਚਲੇ ਗਏ ਤੇ ਦਵਿੰਦਰ ਨੇ ਮਨਪ੍ਰੀਤ ਨੂੰ ਕਿਹਾ, ਮੈਂ ਦੁਪਹਿਰੇ ਆ ਕੇ ਰੋਟੀ ਖਾਵਾਂਗਾ। ਉਹ ਆਪਣੇ ਕੰਮ ਤੇ ਚਲਾ ਜਾਂਦਾ ਹੈ। ਮਨਪ੍ਰੀਤ ਨੇ ਬੱਚਿਆਂ ਨੂੰ ਰੋਟੀ ਪਕਾ ਕੇ ਖਵਾ ਦਿੱਤੀ ਤੇ ਆਪ ਘਰ ਦੇ ਹੋਰ ਕੰਮ ਕਰਨ ਲੱਗ ਪਈ ਸੀ। ਮਨਪ੍ਰੀਤ ਕੰਮ ਮੁਕਾ ਕੇ ਨਹਾਉਣ ਚਲੀ ਗਈ ਸੀ। ਦੁਪਹਿਰ ਦਾ ਟਾਈਮ ਹੋ ਗਿਆ। ਮਨਪ੍ਰੀਤ ਨੇ ਟਾਈਮ ਦੇਖਿਆ ਤੇ ਰਸੋਈ ਵਿੱਚ ਰੋਟੀਆਂ ਪਕਾਉਣ ਲੱਗ ਪਈ ਕਿ ਦਵਿੰਦਰ ਆਉਣ ਵਾਲਾ ਹੈ, ਮੈਂ ਵੀ ਰੋਟੀ ਨਹੀਂ ਖਾਧੀ ਸੀ, ਦੋਵੇਂ ਇਕੱਠੇ ਬੈਠ ਕੇ ਰੋਟੀ ਖਾ ਲਵਾਂਗੇ। ਮਨਪ੍ਰੀਤ ਨੇ ਰੋਟੀਆਂ ਪਕਾ ਕੇ ਰੱਖ ਦਿੱਤੀਆਂ ਤੇ ਆਪ ਆ ਕੇ ਕਮਰੇ ਵਿੱਚ ਪੈ ਗਈ ਤੇ ਦਵਿੰਦਰ ਦੀ ਉਡੀਕ ਕਰਨ ਲੱਗ ਪਈ ਸੀ। ਉਸ ਨੂੰ ਮੰਜੇ ਤੇ ਪਿਆ ਨੀਂਦ ਆ ਗਈ। ਉਸ ਨੂੰ ਕੁਝ ਵੀ ਪਤਾ ਨਹੀਂ ਸੀ ਕਿ ਕੌਣ ਮੇਰੇ ਕੋਲ ਆਇਆ ਹੈ ਤੇ ਕੌਣ ਨਹੀਂ। ਦੋ ਘੰਟੇ ਸੌਣ ਤੋਂ ਬਾਅਦ ਮਨਪ੍ਰੀਤ ਇੱਕਦਮ ਡਰ ਕੇ ਖੜ੍ਹੀ ਹੋਈ ਤੇ ਬੋਲੀ, ਹਾਏ ਰੱਬਾ, ਮੈਨੂੰ ਕਿਵੇਂ ਨੀਂਦ ਆ ਗਈ ਸੀ, ਦਵਿੰਦਰ ਨੇ ਤਾਂ ਰੋਟੀ ਖਾਣ ਆਉਣਾ ਸੀ। ਮਨਪ੍ਰੀਤ ਭੱਜ ਕੇ ਰਸੋਈ ਵਿੱਚ ਜਾ ਕੇ ਦੇਖਦੀ ਹੈ ਕਿ ਕੀ ਦਵਿੰਦਰ ਰੋਟੀ ਖਾ ਗਿਆ ਹੈ, ਪਰ ਰੋਟੀਆਂ ਓਨੀਆਂ ਹੀ ਪਈਆਂ ਸੀ। ਮਨਪ੍ਰੀਤ ਡਰ ਗਈ ਕਿ ਸੁੱਖ ਹੋਵੇ ਦਵਿੰਦਰ ਜੀ ਰੋਟੀ ਖਾਣ ਨਹੀਂ ਆਏ ਹਨ। ਜਦੋਂ ਮਨਪ੍ਰੀਤ ਨੇ ਫੋਨ ਲਾਇਆ ਤਾਂ ਅੱਗੋਂ ਦਵਿੰਦਰ ਦੇ ਕਾਰਖਾਨੇ ਵਿੱਚ ਕੰਮ ਕਰਦੇ ਇੱਕ ਵਰਕਰ ਨੇ ਫੋਨ ਚੁੱਕਿਆ ਤੇ ਕਿਹਾ, ਮੈਡਮ, ਸਾਹਿਬ ਜੀ ਸਵੇਰ ਦੇ ਦਾਰੂ ਪੀ ਜਾਂਦੇ ਹਨ। ਉਹ ਫੋਨ ਵੀ ਮੈਨੂੰ ਦੇ ਗਏ ਹਨ ਕਿ ਜੇਕਰ ਕੋਈ ਹੋਰ ਫੋਨ ਆਵੇ ਤਾਂ ਚੁੱਕਣਾ ਨਾ, ਸਿਰਫ ਤੁਹਾਡਾ ਫੋਨ ਚੁੱਕਣ ਲਈ ਕਿਹਾ ਸੀ। ਮਨਪ੍ਰੀਤ ਫਿਰ ਪੁੱਛਦੀ ਹੈ, ਤੁਹਾਡਾ ਸਾਹਿਬ ਇਕੱਲਾ ਹੈ ਜਾਂ ਉਸ ਕੋਲ ਕੋਈ ਬੈਠਾ ਹੈ? ਮਜ਼ਦੂਰ ਨੇ ਕਿਹਾ, ਮੈਡਮ ਜੀ, ਜਿਸ ਬੰਦੇ ਦਾ ਤੁਸੀਂ ਮਕਾਨ ਖਰੀਦਿਆ ਸੀ, ਉਹ ਸਾਹਿਬ ਸਵੇਰ ਦੇ ਨਾਲ ਬੈਠੇ ਹਨ। ਉਸ ਮਜ਼ਦੂਰ ਦੀ ਇਹ ਗੱਲ ਸੁਣ ਮਨਪ੍ਰੀਤ ਦੇ ਹੱਥੋਂ ਫੋਨ ਛੁੱਟ ਗਿਆ ਸੀ। ਕੀ ਮਨਪ੍ਰੀਤ ਦੀ ਜ਼ਿੰਦਗੀ ਵਿੱਚ ਕੋਈ ਨਵਾਂ ਮੋੜ ਆਉਣ ਵਾਲਾ ਹੈ ਜੋ ਉਹ ਡਰ ਗਈ ਸੀ? ਬਾਕੀ ਕਹਾਣੀ ਦੇ ਅਗਲੇ ਭਾਗ ਵਿੱਚ। ਦੋਸਤੋ, ਕਹਾਣੀ ਨੂੰ ਲਾਈਕ ਕਰਨਾ ਨਾ ਭੁੱਲਣਾ ਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ ਜੀ ਸਾਰਿਆਂ ਦਾ।